ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀਆਂ ਦੇ ਕੈਨੇਡਾ ਜਾਣ ਦੇ ਸਫ਼ਰ ਦੀ। ਇਸ ਸਫ਼ਰ ਦੇ ਵਿੱਚ ਇੱਕ ਨਾਮ ਬਾਬਾ ਗੁਰਦਿੱਤ ਸਿੰਘ ਸਰਹਾਲੀ ਦਾ ਨਾਮ ਵੀ ਆਉਂਦਾ ਹੈ, ਜਿਨ੍ਹਾਂ ਨੇ ਯਤਨ ਕੀਤਾ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੂੰ ਕੈਨੇਡਾ ਭੇਜਣ ਦੇ ਲਈ। ਪਰ ਉਹ ਯਤਨ ਜਿਹੜਾ ਸੀਗਾ, ਉਸ ਸਮੇਂ ਦੀ ਅੰਗਰੇਜ਼ੀ ਸਰਕਾਰ ਦੁਆਰਾ ਅਸਫਲ ਬਣਾ ਦਿੱਤਾ ਗਿਆ। ਆਖਰ ਕੀ ਹੋਇਆ, ਕਿਵੇਂ ਦਾ ਉਹ ਯਤਨ ਸੀ ਤੇ ਕਿਉਂ ਜਿਹੜਾ ਹੈਗਾ ਕੈਨੇਡਾ ਦੇ ਵਿੱਚ ਪੰਜਾਬੀਆਂ ਨੂੰ ਜਾਣ ਨਹੀਂ ਦਿੱਤਾ ਗਿਆ? ਬਹੁਤ ਹੀ ਹੈਰਾਨੀ ਹੁੰਦੀ ਹੈ ਜਦੋਂ ਅਸੀਂ ਪੰਜਾਬੀਆਂ ਦੇ ਕੈਨੇਡੀਅਨ ਸਫ਼ਰ ਦੀ ਜਿਹੜੀ ਹੈਗੀ ਹੈ ਗੱਲ ਕਰਦੇ ਹਾਂ। ਪੰਜਾਬੀ ਉੱਥੇ ਜਾਣ ਲੱਗੇ, ਉਸੇ ਹੀ ਲੜੀ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਸਰਹਾਲੀ, ਜਿਹੜਾ ਕਿ ਸਿੰਗਾਪੁਰ ਦਾ ਇੱਕ ਵੱਡਾ ਸਿੱਖ ਵਪਾਰੀ ਸੀ, ਉਸ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਕਿਉਂ ਨਾ ਪੰਜਾਬੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਭੇਜਿਆ ਜਾਏ। ਪਰ ਕੈਨੇਡਾ ਦੇ ਵਿੱਚ ਸਮੇਂ-ਸਮੇਂ ਤੇ ਉੱਥੋਂ ਦੇ ਕਾਨੂੰਨ ਜਿਹੜੇ ਹੈਗੇ ਆ, ਉਹ ਬਦਲਦੇ ਗਏ ਤੇ ਬਾਬਾ ਗੁਰਦਿੱਤ ਸਿੰਘ ਸਰਹਾਲੀ ਵੀ ਉਹਨਾਂ ਕਾਨੂੰਨਾਂ ਬਾਰੇ ਚੰਗੀ ਤਰ੍ਹਾਂ ਜਾਣੂ ਸੀ ਕਿ ਕਿਵੇਂ ਉਹਨਾਂ ਕਾਨੂੰਨਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਇਕੱਲਾ ਬਦਲਾਅ ਹੀ ਨਹੀਂ ਕੀਤਾ ਗਿਆ, ਬਲਕਿ ਕੈਨੇਡਾ ਦੇ ਵਿੱਚ ਕਾਲੀ ਚਮੜੀ ਵਾਲੇ ਲੋਕ ਹੈ, ਉਹਨਾਂ ਦੇ ਨਾਲ ਉੱਥੋਂ ਦੇ ਲੋਕਲ ਜਿਹੜੇ ਹੈਗੇ ਆ ਕਿੰਨੀ ਨਫ਼ਰਤ ਕਰਦੇ ਸੀ, ਇਹ ਅਸੀਂ 1908 ਤੋਂ ਲੈ ਕੇ 14-15 ਤੱਕ ਜੇਕਰ ਦੇਖਾਂਗੇ ਤਾਂ ਬਹੁਤ ਸਾਰੇ ਇਹੋ ਜਿਹੇ ਮੁਜ਼ਾਹਰੇ ਜਿਹੜੇ ਤੁਹਾਨੂੰ ਮਿਲ ਜਾਣਗੇ, ਜਿੱਥੇ ਉਹ ਚਿੱਟੇ ਲੋਕ ਕਿੰਨੀ ਨਫ਼ਰਤ ਜਿਹੜੀ ਹੈਗੀ ਹੈ ਕਾਲੇ ਲੋਕਾਂ ਨੂੰ ਕਰਦੇ ਆ, ਉਹਦੇ ਲਈ ਮੁਜ਼ਾਹਰੇ ਕਰਦੇ ਆ। ਕਾਲੀ ਚਮੜੀ ਵਾਲੇ ਲੋਕਾਂ ਨੂੰ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ, ਥਾਣਿਆਂ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਆ ਉੱਥੇ ਪੰਜਾਬੀਆਂ ਨੂੰ, ਸਿੱਖਾਂ ਨੂੰ ਫੇਸ ਕਰਨੇ ਪਏ। ਪਰ ਸਿੱਖਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੂੰ ਪਤਾ ਸੀ ਕਿ ਇਹ ਲੋਕ ਸਾਨੂੰ ਨਫ਼ਰਤ ਕਰਦੇ ਆ, ਫਿਰ ਵੀ ਗਾਹੇ ਬਗਾਹੇ ਉਹ ਆਪਣੀ ਨੌਕਰੀ ਤੇ ਜਾਂਦੇ ਰਹੇ। ਜਦੋਂ ਕਦੇ ਖਤਰਾ ਹੁੰਦਾ ਸੀ ਤਾਂ ਦੇਰ ਸਵੇਰ ਕਰਕੇ ਨੌਕਰੀ ਤੇ ਚੱਲ ਜਾਂਦੇ ਸਨ ਤੇ ਮਿਹਨਤ ਕਰਦੇ ਸੀਗੇ। ਮਿਹਨਤ ਕਰਨ ਕਰਕੇ ਹੀ ਹੌਲੀ ਹੌਲੀ ਉਹ ਅਮੀਰ ਬਣਦੇ ਗਏ। ਹੁਣ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੇ ਸੋਚਿਆ ਕਿ ਪੰਜਾਬ ਦੇ ਸਿੱਖਾਂ ਨੂੰ ਵੱਡੀ ਪੱਧਰ ਤੇ ਕੈਨੇਡਾ ਦੇ ਵਿੱਚ ਪਹੁੰਚਾਇਆ ਜਾਏ। ਇਹਦੇ ਲਈ ਉਸ ਨੇ ਬਹੁਤ ਸਾਰੇ ਸਿੱਖਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਬਾਬਾ ਗੁਰਦਿੱਤ ਸਿੰਘ ਖੁਦ ਜਹਾਜ਼ ਇੱਕ ਕਿਰਾਏ 'ਤੇ ਲਏਗਾ, ਉਹਦੇ ਵਿੱਚ ਜੋ ਵੀ ਜਾਣਾ ਚਾਹੇ ਉਹ ਜਾ ਸਕਦਾ ਹੈ। ਤਾਂ ਪੰਜਾਬ ਦੇ ਵਿੱਚੋਂ ਵੱਡੀ ਸੰਖਿਆ ਦੇ ਵਿੱਚ ਪੰਜਾਬੀ ਜਿਹੜੇ ਸੀਗੇ, ਜਿਨ੍ਹਾਂ ਵਿੱਚ ਸਿੱਖ ਜ਼ਿਆਦਾ ਸਨ, ਉਹ ਪੰਜਾਬ ਤੋਂ ਕਲਕੱਤੇ ਤੱਕ ਬਾਈ ਟ੍ਰੇਨ ਗਏ ਅਤੇ ਫਿਰ ਕਲਕੱਤੇ ਤੋਂ ਸ਼ਿਪ ਦੁਆਰਾ ਜਿਹੜਾ ਹੈਗਾ ਉਹ ਹਾਂਗਕਾਂਗ ਪਹੁੰਚੇ ਅਤੇ ਹਾਂਗਕਾਂਗ ਤੋਂ ਫਿਰ ਉਹ ਜਹਾਜ਼ ਬਾਬਾ ਗੁਰਦਿੱਤ ਸਿੰਘ ਨੇ ਜਾਪਾਨੀ ਕੰਪਨੀ ਤੋਂ ਕਿਰਾਏ 'ਤੇ ਲਿਆ ਸੀ। ਉਸ ਜਹਾਜ਼ ਦਾ ਨਾਂ ਸੀ ਕਾਮਾਗਾਟਾਮਾਰੂ ਜਹਾਜ਼। ਜਦੋਂ ਇਹ ਜਹਾਜ਼ ਹਾਂਗਕਾਂਗ ਤੋਂ ਚੱਲਿਆ ਤਾਂ ਇਹਦੇ ਵਿੱਚ 165 ਸਵਾਰੀਆਂ ਸੀਗੀਆਂ। ਬਾਕੀ ਦੀਆਂ ਸਵਾਰੀਆਂ ਜਿਹੜੀਆਂ ਹੈਗੀਆਂ, ਇੱਕ ਚੀਨੀ ਬੰਦਰਗਾਹ ਸੀ ਯੋਕੋਹਾਮਾ, ਉਸ ਬੰਦਰਗਾਹ ਤੋਂ ਬਾਕੀ ਦੀਆਂ ਸਵਾਰੀਆਂ ਚੜ੍ਹ ਗਈਆਂ ਅਤੇ ਫਿਰ ਇਹ ਜਹਾਜ਼ ਸਿੱਧਾ ਕੈਨੇਡਾ ਦੀ ਵੈਨਕੂਵਰ ਬੰਦਰਗਾਹ ਵੱਲ ਨੂੰ ਚੱਲ ਪਿਆ। ਕਿਉਂਕਿ ਸਫ਼ਰ ਲੰਮਾ ਸੀਗਾ, ਜਦੋਂ ਇਹ ਉੱਥੇ ਪਹੁੰਚਿਆ ਤਾਂ ਉੱਥੇ ਪਹੁੰਚਣ ਸਾਰ ਇਸ ਦੇ ਯਾਤਰੂਆਂ ਨੂੰ ਜਦੋਂ ਉਤਰਨ ਦੇ ਲਈ ਬਾਬਾ ਗੁਰਦਿੱਤ ਸਿੰਘ ਦੁਆਰਾ ਕਿਹਾ ਗਿਆ ਤਾਂ ਉੱਥੋਂ ਦੀ ਜਿਹੜੀ ਲੋਕਲ ਪੁਲਿਸ ਸੀ, ਲੋਕਲ ਜਿਹੜੇ ਅਫਸਰ ਸੀਗੇ, ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਅਸੀਂ ਇਹਨਾਂ ਯਾਤਰੂਆਂ ਨੂੰ ਆਪਣੇ ਦੇਸ਼ ਵਿੱਚ ਨਹੀਂ ਉਤਰਨ ਦੇ ਸਕਦੇ, ਕਿਉਂਕਿ ਉਸੇ ਸਮੇਂ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਐਜੀਟੇਸ਼ਨ ਚੱਲ ਰਹੇ ਸਨ। ਇਸ ਜਹਾਜ਼ ਬਾਰੇ ਤਾਂ ਇੱਥੋਂ ਤੱਕ ਕਿਹਾ ਗਿਆ ਉੱਥੋਂ ਦੇ ਲੋਕਲ ਲੋਕਾਂ ਦੁਆਰਾ ਕਿ ਇਹ ਪੂਰਬੀ ਲੋਕਾਂ ਦਾ ਇੱਕ ਵੱਡਾ ਹਮਲਾ ਹੈ ਕੈਨੇਡਾ ਦੇ ਉੱਪਰ, ਇਹ ਕੈਨੇਡਾ ਨੂੰ ਬਰਬਾਦ ਕਰ ਦੇਣਗੇ, ਅਸੀਂ ਇਹਨਾਂ ਕਾਲਿਆਂ ਨੂੰ ਇੱਥੇ ਨਹੀਂ ਆਉਣ ਦੇਣਾ। ਸੋ ਇਸ ਤਰ੍ਹਾਂ ਦੇ ਹਾਲਾਤ ਜਦੋਂ ਹੋ ਗਏ ਤਾਂ ਉੱਥੋਂ ਦੀ ਸਰਕਾਰ ਵੀ ਜਿਹੜੀ ਹੈਗੀ ਆ ਬੇਬਸ ਹੋ ਗਈ। ਫਿਰ ਬਾਬਾ ਗੁਰਦਿੱਤ ਸਿੰਘ ਸਰਹਾਲੀ ਦੁਆਰਾ ਆਪਣਾ ਵਕੀਲ ਮੁਨਸ਼ੀ ਸਿੰਘ ਨੂੰ ਕੋਰਟ ਦੇ ਵਿੱਚ ਭੇਜਿਆ ਗਿਆ। ਉਸ ਨੇ ਕੇਸ ਜਿਹੜਾ ਹੈਗਾ ਉੱਥੋਂ ਦੀ ਸੁਪਰੀਮ ਕੋਰਟ ਦੇ ਵਿੱਚ ਲੜਿਆ ਅਤੇ ਸੁਪਰੀਮ ਕੋਰਟ ਦੇ ਜਿਹੜੇ ਪੈਨਲ ਸੀ ਜਿਹੜਾ ਕੇਸ ਨੂੰ ਦੇਖ ਰਿਹਾ ਸੀਗਾ, ਉਸ ਨੇ ਵੀ ਜਦੋਂ ਫੈਸਲਾ ਦਿੱਤਾ ਤਾਂ ਅੰਗਰੇਜ਼ੀ ਸਰਕਾਰ ਦੇ ਪੱਖ ਵਿੱਚ ਹੀ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਇਸ ਜਹਾਜ਼ ਦੇ ਜਿਹੜੇ ਯਾਤਰੂ ਬ੍ਰਿਟਿਸ਼ ਸਰਕਾਰ ਦੀ ਕੈਨੇਡੀਅਨ ਪਾਲਿਸੀ ਦੇ ਅਨੁਸਾਰ ਆ ਰਹੇ ਹਨ ਉਹ ਠੀਕ ਹਨ, ਜਿਹੜੇ ਉਸ ਪਾਲਿਸੀ ਨੂੰ ਪੂਰਾ ਨਹੀਂ ਕਰਦੇ ਉਹ ਸਾਰੇ ਜਿਹੜੇ ਹੈਗੇ ਆ ਗੈਰ ਕਾਨੂੰਨੀ ਮੰਨੇ ਜਾਣਗੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਉਤਰਨ ਦੀ ਆਗਿਆ ਨਹੀਂ ਦਿੱਤੀ ਜਾਏਗੀ। ਸੋ ਇਸ ਤਰ੍ਹਾਂ ਦੇ ਨਾਲ ਤਕਰੀਬਨ 22 ਕੁ ਜਿਹੜੇ ਹੈਗੇ ਆ ਯਾਤਰੂਆਂ ਦੇ ਕੋਲੇ ਹੀ ਕਾਗਜ਼ ਪੂਰੇ ਸੀਗੇ, ਉਹਨਾਂ ਨੂੰ ਤਾਂ ਉਤਰਨ ਦਿੱਤਾ ਗਿਆ। ਜਿਹੜੇ ਬਾਕੀ ਯਾਤਰੂ ਸੀਗੇ 354, ਉਹਨਾਂ ਨੂੰ ਉੱਥੋਂ ਵਾਪਸ ਮੋੜ ਦਿੱਤਾ ਗਿਆ। ਅਤੇ ਜਹਾਜ਼ ਉੱਥੇ ਕਈ ਮਹੀਨੇ ਖੜ੍ਹਿਆ ਰਿਹਾ। ਇਹਨੂੰ ਲੱਗਦਾ ਸੀ ਬਾਬਾ ਗੁਰਦਿੱਤ ਸਿੰਘ ਨੂੰ ਕਿ ਸ਼ਾਇਦ ਕਿਸੇ ਨਾ ਕਿਸੇ ਤਰੀਕੇ ਉਤਰਨ ਦੀ ਆਗਿਆ ਮਿਲ ਹੀ ਜਾਏ, ਪਰ ਉਹਨਾਂ ਨੇ ਆਗਿਆ ਨਹੀਂ ਦਿੱਤੀ। ਅਤੇ ਆਖਰ ਜਦੋਂ ਇਹ ਜਹਾਜ਼ ਉੱਥੋਂ ਨਹੀਂ ਚੱਲਿਆ ਤਾਂ ਕੁਝ ਸਮੁੰਦਰੀ ਸੈਨਾ ਦੇ ਜਹਾਜ਼ਾਂ ਦੁਆਰਾ ਇਸ ਜਹਾਜ਼ ਨੂੰ ਟੋਅ ਕਰਕੇ ਸਮੁੰਦਰ ਵਿੱਚ ਧਕੇਲ ਦਿੱਤਾ ਗਿਆ। ਤਾਂ ਫਿਰ ਇਸ ਦੇ ਪਾਸ ਇੱਕੋ ਇੱਕ ਰਸਤਾ ਸੀ, ਉਹ ਸੀ ਕਿ ਆਪਣੇ ਉਸ ਪੁਰਾਣੇ ਸਫ਼ਰ 'ਤੇ ਜਾਵੇ ਜਿੱਥੋਂ ਇਹ ਆਇਆ ਹੈ। ਅਤੇ ਫਿਰ ਇਹ ਜਹਾਜ਼ ਜਿਹੜਾ ਹੈਗਾ ਵੈਨਕੂਵਰ ਤੋਂ ਚੱਲ ਪੈਂਦਾ ਹੈ ਹਾਂਗਕਾਂਗ ਨੂੰ, ਹਾਂਗਕਾਂਗ ਤੋਂ ਇਹਨੇ ਸਿੰਗਾਪੁਰ ਆਉਣਾ ਸੀ, ਸਿੰਗਾਪੁਰ ਤੋਂ ਆਉਣਾ ਸੀ ਇੰਡੀਆ ਦੇ ਵਿੱਚ।
ਹੁਣ ਇਹ ਜਹਾਜ਼ ਰਸਤੇ ਵਿੱਚ ਹੀ ਸੀ ਹਾਲੇ। ਜਦੋਂ ਰਸਤੇ ਵਿੱਚ ਹੀ ਸੀਗਾ, ਉਸੇ ਸਮੇਂ ਖਬਰ ਮਿਲ ਗਈ ਕਿ ਵਰਲਡ ਵਾਰ ਸ਼ੁਰੂ ਹੋ ਚੁੱਕਿਆ ਹੈ। ਹੁਣ ਜਦੋਂ ਵਰਲਡ ਵਾਰ ਲੱਗ ਗਈ ਤਾਂ ਜਹਾਜ਼ ਦੇ ਵਿੱਚ ਵੀ ਥੋੜ੍ਹਾ ਦਹਿਸ਼ਤ ਦਾ ਮਾਹੌਲ ਹੋ ਗਿਆ ਕਿ ਪਤਾ ਨਹੀਂ ਕਿੱਧਰ ਨੂੰ ਜਾਣਾ ਪਏਗਾ। ਅਖੀਰ ਜਦੋਂ ਵੀ ਇਹ ਹਾਂਗਕਾਂਗ ਦੇ ਨੇੜੇ ਪਹੁੰਚਿਆ ਜਾਂ ਸਿੰਗਾਪੁਰ ਪਹੁੰਚਿਆ ਤਾਂ ਇਸ ਦੀ ਕਿਸੇ ਵੀ ਸਵਾਰੀ ਨੂੰ ਉੱਥੇ ਜਿਹੜਾ ਹੈਗਾ ਉਤਰਨ ਦੀ ਆਗਿਆ ਨਹੀਂ ਦਿੱਤੀ ਗਈ। ਇਹ ਜਹਾਜ਼ ਸਿੱਧਾ ਜਿਹੜਾ ਭਾਰਤ ਵਿੱਚ ਜਾਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਜਹਾਜ਼, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਸਵਾਰੀਆਂ ਹਾਂਗਕਾਂਗ ਤੋਂ ਚੜ੍ਹੀਆਂ ਸੀਗੀਆਂ, ਕੁਝ ਯੋਕੋਹਾਮਾ ਤੋਂ ਚੜ੍ਹੀਆਂ ਸੀਗੀਆਂ, ਉਹਨਾਂ ਸਵਾਰੀਆਂ ਨੂੰ ਵੀ ਉੱਥੇ ਨਹੀਂ ਉਤਰਨ ਦਿੱਤਾ ਗਿਆ। ਅਤੇ ਫਿਰ ਇਹ ਜਹਾਜ਼ ਸਿੱਧਾ ਕਲਕੱਤੇ ਦੀ ਬੱਜਬੱਜ ਘਾਟ 'ਤੇ ਆਇਆ। ਉੱਥੇ ਕਿਉਂਕਿ ਇਸ ਜਹਾਜ਼ ਬਾਰੇ ਗਲਤ ਜਾਣਕਾਰੀ ਜਿਹੜੀ ਹੈਗੀ ਆ ਬ੍ਰਿਟਿਸ਼ ਸਰਕਾਰ ਦੇ ਜਸੂਸਾਂ ਦੁਆਰਾ ਭਾਰਤੀ ਬ੍ਰਿਟਿਸ਼ ਸਰਕਾਰ ਨੂੰ ਦਿੱਤੀ ਗਈ ਸੀ, ਸੋ ਇਸ ਕਰਕੇ ਪੰਜਾਬ ਪੁਲਿਸ ਵੱਡੀ ਪੱਧਰ 'ਤੇ ਉੱਥੇ ਗਈ ਹੋਈ ਸੀ ਇਹਦੇ ਯਾਤਰੂਆਂ ਨੂੰ ਫੜਨ ਦੇ ਲਈ। ਕੁੱਲ 20 ਬੰਦਿਆਂ ਦੀ ਭਾਲ ਸੀ ਬ੍ਰਿਟਿਸ਼ ਸਰਕਾਰ ਨੂੰ, ਜਿਹਦੇ ਵਿੱਚ ਇਸ ਜਹਾਜ਼ ਦਾ ਮਾਲਕ ਬਾਬਾ ਗੁਰਦਿੱਤ ਸਿੰਘ ਵੀ ਸੀ। ਪਰ ਜਦੋਂ ਇਹ ਜਹਾਜ਼ ਕੰਢੇ 'ਤੇ ਲੱਗਦਾ ਹੈ ਤਾਂ ਉੱਥੇ ਕਾਫੀ ਭਗਦੜ ਮੱਚ ਜਾਂਦੀ ਹੈ ਅਤੇ ਭਗਦੜ ਦੇ ਵਿੱਚ ਹੀ ਬਾਬਾ ਗੁਰਦਿੱਤ ਸਿੰਘ ਆਪਣੇ ਕਾਫੀ ਸਾਥੀਆਂ ਸਮੇਤ ਉਸ ਬੰਦਰਗਾਹ ਤੋਂ ਖਿਸਕ ਗਿਆ, ਭਾਵ ਅੰਗਰੇਜ਼ਾਂ ਦੇ ਹੱਥ ਨਹੀਂ ਆਇਆ। ਅਤੇ ਬਾਕੀ ਯਾਤਰੂ ਜਿਹੜੇ ਸੀਗੇ, ਤਕਰੀਬਨ 200 ਦੇ ਲਗਭਗ ਯਾਤਰੂਆਂ ਨੂੰ ਫੜ ਲਿਆ ਗਿਆ। ਫੜ ਕੇ ਜਿਹੜਾ ਹੈਗਾ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਅਤੇ ਬਹੁਤ ਸਾਰੇ ਯਾਤਰੂਆਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਅਰੈਸਟ ਕਰ ਦਿੱਤਾ ਗਿਆ। ਹੁਣ ਜਦੋਂ ਇਹ ਜਹਾਜ਼ ਬੰਦਰਗਾਹ 'ਤੇ ਲੱਗਿਆ ਤਾਂ ਉੱਥੇ ਭਗਦੜ ਬਹੁਤ ਮੱਚ ਗਈ ਸੀਗੀ, ਕਿਉਂਕਿ ਯਾਤਰੂ ਰੌਲਾ ਪਾ ਰਹੇ ਸਨ ਕਿ ਸਾਡਾ ਤਾਂ ਕੋਈ ਕਸੂਰ ਹੈ ਨਹੀਂ, ਅਸੀਂ ਤਾਂ ਰੋਜੀ ਰੋਟੀ ਦੇ ਲਈ ਗਏ ਹਾਂ, ਸਾਡੇ ਕੋਲ ਨਾ ਤਾਂ ਕੁਛ ਹੈਗਾ ਏ, ਕੋਈ ਹਥਿਆਰ ਸਾਡੇ ਪਾਸ ਨਹੀਂ ਹੈਗਾ, ਕਿਉਂਕਿ ਇਨਫੋਰਮੇਸ਼ਨ ਤਾਂ ਇਹ ਸੀ ਕਿ ਇਹਦੇ ਕੋਲ ਹਥਿਆਰ ਹੈਗੇ ਆ। ਅਤੇ ਕੋਈ ਹਥਿਆਰ ਜਿਹੜਾ ਹੈਗਾ, ਜਦੋਂ ਪੁਲਿਸ ਨੇ ਚੈਕਿੰਗ ਕੀਤੀ ਤਾਂ ਕੋਈ ਵੀ ਹਥਿਆਰ ਇਸ ਜਹਾਜ਼ ਵਿੱਚ ਨਹੀਂ ਸੀਗਾ। ਪਰ ਫਿਰ ਵੀ ਪੁਲਿਸ ਨੇ ਜਿਹੜਾ ਹੈਗਾ ਇਸ ਦੇ ਯਾਤਰੂਆਂ ਨੂੰ ਅਰੈਸਟ ਕਰ ਲਿਆ। ਪਰ ਪੁਲਿਸ ਵੀ ਝੂਠ ਨਹੀਂ ਸੀ ਬੋਲ ਰਹੀ, ਪੁਲਿਸ ਦੇ ਕੋਲੇ ਪੱਕੀ ਇਨਫੋਰਮੇਸ਼ਨ ਸੀ ਕਿ ਜਹਾਜ਼ ਵਿੱਚ ਹਥਿਆਰ ਹੈਗੇ ਆ। ਇਹ ਬਾਬਾ ਗੁਰਦਿੱਤ ਸਿੰਘ ਦੀ ਅਤੇ ਬਾਬਾ ਸੋਹਣ ਸਿੰਘ ਭਕਨਾ ਦੇ ਜੋ ਸਵੈ ਜੀਵਨੀਆਂ ਲਿਖੀਆਂ ਹੋਈਆਂ, ਉਹਨਾਂ ਦੇ ਵਿੱਚ ਵੀ ਸਾਨੂੰ ਇਹ ਮਿਲਦਾ ਹੈ ਕਿ ਖੁਦ ਬਾਬਾ ਗੁਰਦਿੱਤ ਸਿੰਘ ਨੇ ਕਿਹਾ ਕਿ ਇਸ ਦੇ ਵਿੱਚ ਜਹਾਜ਼ ਦੇ ਵਿੱਚ ਅਸਲਾ ਸੀ। ਉਹ ਅਸਲਾ ਜਿਹੜਾ ਹੈਗਾ ਅਸੀਂ ਫਿਰ ਜਾਪਾਨੀ ਸੈਨਾਵਾਂ ਨੂੰ ਦੇ ਦਿੱਤਾ ਅਤੇ ਕੁਝ ਅਸਲਾ ਜਿਹੜਾ ਸੀਗਾ ਉਹ ਕਲਕੱਤੇ ਤੋਂ ਥੋੜ੍ਹਾ ਪਿੱਛੇ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਗਿਆ। ਪਰ ਜਦੋਂ ਇਹ ਜਹਾਜ਼ ਕੰਢੇ 'ਤੇ ਲੱਗਿਆ, ਤਲਾਸ਼ੀ ਲਈ ਗਈ ਤਾਂ ਕੋਈ ਵੀ ਅਸਲਾ ਇਹਦੇ ਵਿੱਚ ਨਹੀਂ ਸੀਗਾ। ਪਰ ਭਗਦੜ ਮੱਚਣ ਕਰਕੇ ਮੰਨਿਆ ਜਾਂਦਾ ਤੇ 20 ਤੋਂ ਜ਼ਿਆਦਾ ਯਾਤਰੂ ਜਿਹੜੇ ਹੈਗੇ ਇਸ ਭਗਦੜ ਦੇ ਵਿੱਚ ਮਾਰੇ ਗਏ। ਅਨਅਫੀਸ਼ੀਅਲ ਤਾਂ ਇਹ ਕਹਿੰਦੇ ਹੈਗੇ ਕਿ 75 ਦੇ ਲਗਭਗ ਯਾਤਰੂ ਮਾਰੇ ਗਏ ਸੀ, ਪਰ ਫਿਰ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਧੱਕਾ ਸੀ ਅੰਗਰੇਜ਼ੀ ਸਰਕਾਰ ਦਾ ਕਿ ਆਮ ਅਮਨ ਪਸੰਦ ਲੋਕ ਜਿਹੜੇ ਕਿ ਕੈਨੇਡਾ ਨੂੰ ਜਾਣ ਦੇ ਲਈ ਗਏ ਸਨ, ਪਰ ਜਦੋਂ ਵਾਪਸ ਆਉਂਦੇ ਹੈਗੇ ਆ ਉਹਨਾਂ ਦਾ ਸਵਾਗਤ ਗੋਲੀਆਂ ਦੇ ਨਾਲ ਕੀਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਬਾਬਾ ਗੁਰਦਿੱਤ ਸਿੰਘ ਦਾ ਕੈਨੇਡਾ ਦੇ ਵਿੱਚ ਸਿੱਖ ਯਾਤਰੂਆਂ ਨੂੰ ਭੇਜਣ ਦਾ ਸੁਪਨਾ ਜਿਹੜਾ ਸੀਗਾ, ਉਹ ਚਕਨਾਚੂਰ ਹੋ ਗਿਆ ਤੇ ਬਾਬਾ ਗੁਰਦਿੱਤ ਸਿੰਘ ਨੂੰ ਫਿਰ ਜਿਹੜਾ ਹੈਗਾ ਇਸ ਦੇ ਜਹਾਜ਼ ਦੇ ਕੇਸ ਕਰਕੇ ਉਹਨਾਂ ਦੇ ਵਾਰੰਟ ਜਾਰੀ ਕੀਤੇ ਗਏ। ਤਕਰੀਬਨ 1922 ਤੱਕ ਬਾਬਾ ਗੁਰਦਿੱਤ ਸਿੰਘ ਰੂਪੋਸ਼ ਰਹੇ। ਫਿਰ ਉਹਨਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ ਤੇ ਫਿਰ ਉਹਨਾਂ ਨੂੰ ਸਜ਼ਾ ਹੁੰਦੀ ਹੈ ਤੇ ਬਾਬਾ ਗੁਰਦਿੱਤ ਸਿੰਘ 1954 ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। 54 ਤੱਕ ਉਹਨਾਂ ਨੇ ਜ਼ਿੰਦਗੀ ਜਿਹੜੀ ਹੈਗੀ ਆ ਭੋਗੀ ਤੇ ਦੇਸ਼ ਜਿਹੜਾ ਸੀਗਾ ਉਸ ਨੂੰ ਆਜ਼ਾਦ ਹੁੰਦਾ ਦੇਖਿਆ। ਔਰ ਇਹ ਵੀ ਉਹਨਾਂ ਨੂੰ ਮਾਣ ਮਹਿਸੂਸ ਹੋਇਆ ਕਿ ਉਹਨਾਂ ਨੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਕਦੇ ਐਡਾ ਵੱਡਾ ਐਜੀਟੇਸ਼ਨ ਕੀਤਾ, ਇੰਨਾ ਜ਼ਿਆਦਾ ਜਿਹੜਾ ਹੈ ਸੰਘਰਸ਼ ਕੀਤਾ ਤੇ ਆਖਰ 1947 ਦੇ ਵਿੱਚ ਉਹਨਾਂ ਦੇ ਉਸ ਸੰਘਰਸ਼ ਨੂੰ ਫਲ ਮਿਲਿਆ। ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦੇ ਸਕੀਏ।